Mohali ਦੇ ਫੇਸ 1 ਪੁਲਿਸ ਸਟੇਸ਼ਨ ਦੀ ਟੀਮ ਨੂੰ ਮਿਲੀ ਵੱਡੀ ਕਾਮਯਾਬੀ। Mobile ਚੋਰ ਗਿਰੋਹ ਦਾ ਕੀਤਾ ਗਿਆ ਪਰਦਾਫਾਸ਼। ਦੋ ਆਰੋਪੀਆਂ ਨੂੰ ਕੀਤਾ ਕਾਬੂ ਅਤੇ ਇੱਕ ਆਰੋਪੀ ਦੀ ਭਾਲ ਹਲੇ ਵੀ ਜਾਰੀ ਹੈ। ਇਸ ਸੰਬੰਧਿਤ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੰਦੇ ਹੋਏ DSP Prithvi Singh Chahal.
21/9/25 ਨੂੰ ਥਾਣਾ ਫੇਜ਼ 1 ਦੇ ਵਿੱਚ ਇੱਕ ਇਨਫੋਰਮੇਸ਼ਨ ਰਿਸੀਵ ਕਰੀ ਸੀ ਅਸੀਂ, ਜਿਸ ਦੇ ਵਿੱਚ ਇੱਕ ਰੇਹੜੀ ਲਾਉਂਦਾ ਸੀਗਾ, ਫਰੂਟ ਦੀ ਰੇਹੜੀ ਲਾਉਂਦਾ ਸੀ ਮੋਹਾਲੀ ਪਿੰਡ ਦੇ ਵਿੱਚ ਬੰਦਾ, ਜਿਹਦਾ ਕਿ ਦੋ ਅਣਪਛਾਤੇ ਬੰਦਿਆਂ ਨੇ ਆ ਕੇ Mobile ਸਨੈਚ ਕਰ ਲਿਆ ਸੀ। ਤੇ ਇਮੀਡੀਏਟਲੀ ਉਸ ਤੋਂ ਬਾਅਦ ਅਸੀਂ FIR register ਕੀਤੀ ਤੇ FIR register ਕਰਨ ਉਪਰੰਤ ਅਸੀਂ ਜਿਹੜੀ ਇਹਦੀ ਦੇਖਭਾਲ ਕਰਨ ਲੱਗੇ ਜਿਹੜੇ ਦੋਸ਼ੀ ਨੇ, ਤੇ ਉਹ ਕਰਦੇ ਹੋਏ ਅਸੀਂ ਦੋ ਜਿਹੜੇ ਦੋਸ਼ੀ ਨੇ, ਇੱਕ ਸਾਹਿਲ ਕੁਮਾਰ son of Sunil Kumar, Vikas son of Rajinder Kumar, ਇਹ ਦੋਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ। ਤੇ ਇਹਨਾਂ ਦੀ ਪੁੱਛਗਿੱਛ ਦੌਰਾਨ ਅਸੀਂ ਹੋਰ ਵੀ ਸਾਨੂੰ ਕੁਝ ਮਤਲਬ ਕਿ ਹੋਰ ਚੀਜ਼ਾਂ ਸਾਹਮਣੇ ਆਈਆਂ ਤੇ ਇੱਕ ਹੋਰ ਬੰਦਾ ਮੁਹੰਮਦ ਹੈਗਾ, ਉਹਦਾ ਨਾਂ ਸਾਹਮਣੇ ਆਇਆ ਤੇ ਉਹਨੂੰ ਵੀ ਨੋਮੀਨੇਟ ਕੀਤਾ ਗਿਆ। ਤੇ ਓਵਰਆਲ ਇਹਨਾਂ ਤੋਂ ਅਸੀਂ ਰਿਕਵਰੀਜ਼ ਜਿਹੜੀਆਂ ਕੀਤੀਆਂ ਨੇ, ਕੁੱਲ ਅਸੀਂ 20 Mobile ਇਹਨਾਂ ਤੋਂ ਰਿਕਵਰ ਕਰ ਲਏ ਨੇ।
ਇਹ ਕਿੱਥੇ ਦੇ ਰਹਿਣ ਵਾਲੇ ਆ?
ਜਿਹੜਾ ਸਾਹਿਲ ਹੈ ਤੇ ਵਿਕਾਸ ਹੈ, ਇਹ ਦੋਨੇ ਬੜਮਾਜਰਾ ਦੇ ਰਹਿਣ ਵਾਲੇ ਨੇ ਜੀ, ਤੇ ਜਿਹੜਾ ਮੁਹੰਮਦ ਹੈ ਇਹ ਬਲੌਂਗੀ ਦਾ ਰਹਿਣ ਵਾਲਾ ਹੈ।
ਸਰ, ਕੀ ਬੈਕਗ੍ਰਾਉਂਡ ਕੀ ਹੈ ਇਹਨਾਂ ਦਾ?
ਇਹਨਾਂ ਚੋਂ ਜਿਸ ਤਰ੍ਹਾਂ ਕਿ ਦੱਸਿਆ ਕਿ ਸਾਹਿਲ ਹੈ, ਸਾਹਿਲ ਤੇ ਇੱਕ 27 NDPS ਦਾ ਪਹਿਲਾਂ ਵੀ ਮੁਕੱਦਮਾ ਰਜਿਸਟਰਡ ਹੈਗਾ ਤੇ ਜਿਹੜਾ ਦੂਸਰਾ ਦੋਸ਼ੀ ਵਿਕਾਸ ਹੈ, ਇਸ ਤੇ 302 ਦਾ ਵੀ ਮੁਕੱਦਮਾ ਰਜਿਸਟਰਡ ਹੈ। ਤੇ ਇਹ ਜਿਹੜੇ ਤਿੰਨਾਂ, ਇਹ ਜਿਹੜਾ ਗੈਂਗ ਹੈ ਸਨੈਚਰਸ ਦਾ, ਇਹ ਤਿੰਨੇ ਜਣੇ ਇੱਥੇ ਮਿਲ ਕੇ ਆਪਣਾ ਮੋਹਾਲੀ ਦੇ ਏਰੀਆ ਦੇ ਵਿੱਚ, ਸ਼ਹਿਰ ਦੇ ਏਰੀਆ ਦੇ ਵਿੱਚ ਕਾਫੀ ਦੇਰ ਤੋਂ ਇਹ ਲੁੱਟ ਖੋਹਾਂ ਵਗੈਰਾ ਕਰ ਰਹੇ ਸੀ, ਜਿਹਦੇ ਨਾਲ ਬੜਾ ਡਰ ਦਾ ਮਾਹੌਲ ਬਣਿਆ ਹੋਇਆ ਸੀਗਾ। ਪਰ ਆਪਣੇ ਇੰਸਪੈਕਟਰ ਸੁਖਬੀਰ ਸਿੰਘ, SHO phase 1, ਤੇ ਉਹਨਾਂ ਦੀ ਟੀਮ ਨੇ ਬੜੀ ਮਿਹਨਤ ਕਰਕੇ ਇਹਦੇ ਵਿੱਚ ਜਿਹੜੇ ਟੈਕਨੀਕਲ ਸੋਰਸਸ ਤੇ ਸਾਡੇ ਜਿਹੜੇ ਹਿਊਮਨ ਇੰਟੈਲੀਜੈਂਸ ਦੇ ਵੱਖ-ਵੱਖ ਸੋਰਸਸ ਦੇ ਰਾਹੀਂ ਇਹ ਜਿਹੜੇ ਦੋਸ਼ੀ ਹੈ ਇਹਨਾਂ ਨੂੰ ਟਰੇਸ ਕੀਤਾ ਤੇ ਹੋਰ ਐਫਰਟਸ ਕਰਕੇ, ਇੰਟਰੋਗੇਸ਼ਨ ਵਗੈਰਾ ਤੇ ਇਹਨਾਂ ਦੀ ਪੁੱਛਗਿੱਛ ਕਰਕੇ ਫਰਦਰ ਅਸੀਂ ਇਹਨਾਂ ਤੋਂ ਜਿਹੜੀ ਆ 20 Mobile ਫੋਨ ਦੀ ਰਿਕਵਰੀ ਕੀਤੀ।
ਸਰ, ਜਿਹੜੇ
ਤੇ ਇੱਥੋਂ ਤੱਕ ਕਿ ਨਹੀਂ, ਇਹਦੇ ਤੇ ਫਰਦਰ ਅਸੀਂ ਇਹਨਾਂ ਦੀ ਹਲੇ ਪੁੱਛਗਿੱਛ ਇਹਨਾਂ ਦੀ ਜਾਰੀ ਹੈ ਤੇ ਉਮੀਦ ਹੈ ਕਿ ਅਸੀਂ ਹੋਰ ਵੀ ਜਿਹੜੇ ਇਹਦੇ ਵਿੱਚ ਲੋਕ ਇਨਵੋਲਵ ਹੋਣਗੇ ਉਹਨਾਂ ਨੂੰ ਵੀ ਫੜਾਂਗੇ ਤੇ ਇਹ ਜਿਹੜਾ ਗੈਂਗ ਹੈ ਇਹਨੂੰ ਅਸੀਂ ਟੋਟਲੀ ਬਸਟ ਕਰ ਦਾਂਗੇ।
ਸਰ, ਜਿਹੜੇ Mobile ਬਰਾਮਦ ਕੀਤੇ ਇਹਨਾਂ ਕੋਲ, ਜਿਸ ਵਾਹੀਕਲ ਤੇ ਸਨੈਚਿੰਗ ਕਰ ਰਹੇ ਸੀ, ਉਹ ਵੀ ਬਰਾਮਦ ਕੀਤੀ ਹੈ?
ਬਿਲਕੁਲ ਜੀ, ਇੱਕ ਇਹ ਮੋਟਰਸਾਈਕਲ ਯੂਜ਼ ਕਰਦੇ ਸੀ, ਤਿੰਨ ਜਣੇ ਕਰਦੇ ਸੀ ਤੇ ਇਹ ਤਿੰਨਾਂ ਤੋਂ ਅਸੀਂ ਜਿਹੜਾ ਇੱਕ ਮੋਟਰਸਾਈਕਲ ਜਿਹੜਾ ਵਾਰਦਾਤ ਵੇਲੇ ਵਰਤਿਆ ਗਿਆ ਸੀਗਾ, ਉਹ ਅਸੀਂ ਬਰਾਮਦ ਕੀਤਾ ਜੀ।
ਕਰਦੇ ਕੀ ਹੁੰਦੇ ਸੀ ਇਹ ਸਾਰੇ ਪਹਿਲਾਂ ਕੰਮ?
ਇਹ ਆਈਡੈਂਟੀਫਾਈ ਕਰਦੇ ਸੀ ਇਹ ਜਿਹੜੇ ਲੋਕ ਵਲਨਰੇਬਲ, ਇਹਨਾਂ ਦੀ ਨਜ਼ਰਾਂ ਦੇ ਵਿੱਚ ਜਿਹੜੇ ਵਲਨਰੇਬਲ ਹੁੰਦੇ ਸੀ ਲੋਕ, ਜਿਸ ਤਰ੍ਹਾਂ ਕਿ ਕੋਈ ਬਜ਼ੁਰਗ ਹੋ ਗਿਆ, ਕੋਈ ਲੇਡੀ ਹੋ ਗਈ, ਇਸ ਤਰ੍ਹਾਂ ਦੇ ਲੋਕਾਂ ਨੂੰ ਇਹ ਆਈਡੈਂਟੀਫਾਈ ਕਰਦੇ ਸੀਗੇ। ਤੇ ਖਾਸ ਕਰਕੇ ਜਿਵੇਂ ਰੋਡ ਦੇ ਸਾਈਡ ਤੇ ਕੋਈ ਤੁਰਿਆ ਜਾ ਰਿਹਾ, Mobile ਫੋਨ ਕੰਨ ਤੇ ਲਾਇਆ ਹੋਇਆ ਹੈ, ਜਾਂ ਫਿਰ ਕੋਈ ਹੋਰ ਆਪਣੇ ਕੰਮ ਦੇ ਵਿੱਚ ਬਿਜ਼ੀ ਹੈ ਪਰ ਉਹਦਾ ਧਿਆਨ Mobile ਵੱਲ ਨਹੀਂ ਹੈ, ਉਸ ਤਰ੍ਹਾਂ ਦੇ ਲੋਕਾਂ ਨੂੰ ਆਈਡੈਂਟੀਫਾਈ ਕਰਕੇ ਉਹਨਾਂ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਸੀ।
ਸਰ, ਪਿਛਲੇ ਦਿਨਾਂ ਤੋਂ ਇੱਕ ਜਿਹੜਾ ਹੈਗਾ ਰੀਹੈਬਿਲਿਟੇਸ਼ਨ ਸੈਂਟਰ ਮੋਹਾਲੀ ਦਾ, ਤੇ ਉੱਥੋਂ ਦੋ ਜਣੇ ਫਰਾਰ ਵੀ ਹੋਏ ਸੀ, ਉਹਨਾਂ ਦੀ ਸਾਈਡ ਤੇ ਉਹ ਵੀ?
ਜੀ, ਇਹ ਮੈਟਰ ਆਫ ਵੈਰੀਫਿਕੇਸ਼ਨ ਹੈ, ਅਸੀਂ ਚੈੱਕ ਕਰ ਲੈਂਦੇ ਹਾਂ।
ਸਰ, ਜਿਹੜੇ Mobile ਲੋਕ ਕੰਨਾਂ 'ਚ ਲਾ ਕੇ ਜਾਂਦੇ ਰੋਡ ਤੋਂ, ਉਹਨਾਂ ਨੂੰ ਕੋਈ ਅਵੇਅਰਨੈਸ ਦੇਣਾ ਚਾਹੋਗੇ?
ਦੇਖੋ ਜੀ, ਬਿਲਕੁਲ ਜੀ, ਆਪਣਾ ਹਰੇਕ ਬੰਦੇ ਦੀ ਆਪਣੀ ਪਰਸਨਲ ਜ਼ਿੰਮੇਵਾਰੀ ਵੀ ਹੁੰਦੀ ਹੈ ਤੇ ਆਪਾਂ ਨੂੰ ਆਪਣੇ ਜਿਹੜੇ ਸਰਾਊਂਡਿੰਗਸ ਦਾ ਹਮੇਸ਼ਾ ਧਿਆਨ ਰੱਖ ਕੇ ਚੱਲਣਾ ਚਾਹੀਦਾ ਹੈ ਤੇ ਇਹ ਹੈਗਾ। ਪਰ ਇਸ ਤੋਂ ਇਲਾਵਾ ਜਿਹੜੇ ਇਸ ਤਰ੍ਹਾਂ ਦੇ ਕੋਈ ਬੰਦੇ ਹੈਗੇ ਨੇ, ਲੋਕਾਂ ਨੂੰ ਇਹ ਵੀ ਅਪੀਲ ਕਰਦੇ ਹਾਂ ਕਿ ਜੇ ਕੋਈ ਸ਼ੱਕੀ ਬੰਦਾ ਕੋਈ ਇਸ ਤਰ੍ਹਾਂ ਦਾ ਨਜ਼ਰ ਆਉਂਦਾ ਹੈ ਤਾਂ ਉਹਦੇ ਬਾਰੇ ਸਾਡੇ ਧਿਆਨ ਵਿੱਚ ਲੈ ਕੇ ਆਉਣ ਤਾਂ ਕਿ ਅਸੀਂ ਉਹਨਾਂ ਨੂੰ ਵੈਰੀਫਾਈ ਕਰਕੇ ਅਸੀਂ ਬਣਦੀ ਕਾਰਵਾਈ ਕਰ ਸਕੀਏ। ਵੈਰੀਫਿਕੇਸ਼ਨ ਦੇ ਬਾਰੇ ਮੈਂ ਦੱਸਣਾ ਚਾਹੂੰਗਾ ਕਿ ਅਸੀਂ ਹੋਰ ਵੀ ਜਿਹੜੇ ਪਹਿਲਾਂ ਵੀ ਮੁਕੱਦਮਿਆਂ ਦੇ ਵਿੱਚ ਸਾਡੇ ਕੋਲ ਸਨੈਚਰਸ ਤੇ ਚੋਰ ਹੁੰਦੇ ਨੇ ਪੁਰਾਣੇ, ਉਹ ਵੀ ਅਸੀਂ ਰੈਗੂਲਰਲੀ ਵੈਰੀਫਾਈ ਕਰਦੇ ਹਾਂ ਤੇ ਉਸ ਤੋਂ ਵੀ ਸਾਨੂੰ ਕਾਫੀ ਇਨਫੋਰਮੇਸ਼ਨ ਮਿਲ ਜਾਂਦੀ ਹੈ।
ਠੀਕ।